ਇਹ ਸਾਨੂੰ ਕੱਲ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਕੁਝ ਲੜਕੇ ਨੇ, ਜਿੱਦਾਂ ਕਿ ਭੋਖੜੇ ਪਿੰਡ ਦੇ ਤੇ ਹੋਰ ਨੇੜੇ ਨੇੜੇ ਪਿੰਡਾਂ ਦੇ ਮੁੰਡੇ ਨੇ, ਜਿਨ੍ਹਾਂ ਨੇ ਆਪਸੀ ਇੱਕ ਟਾਈਮ ਬੰਨ੍ਹ ਕੇ ਉੱਥੇ ਕੋਈ ਲੜਾਈ ਝਗੜਾ ਕੀਤਾ ਹੈਗਾ। ਤੇ ਜਿਸ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਤੁਰੰਤ ਮੁਕੱਦਮਾ ਦਰਜ ਕੀਤਾ ਤੇ ਥਾਣਾ ਅ, ਕੈਂਟ ਦੀ ਟੀਮ ਨੇ ਇਮੀਡੀਏਟਲੀ ਉੱਥੇ ਰੇਡ ਕੀਤੀ। ਰੇਡ ਕਰਕੇ ਅਸੀਂ ਮੌਕੇ ਤੇ ਅਸੀਂ ਜਿਹੜੇ ਸੀ ਉਹ ਪੰਜ ਜਿਹੜੇ ਲੜਕੇ ਨੇ, ਉਹ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਉਸ ਸੰਬੰਧੀ ਅਸੀਂ ਥਾਣਾ ਕੈਂਟ ਵਿਖੇ ਚੌਂਹਠ ਬਟਾ ਪੱਚੀ ਮੁਕੱਦਮਾ ਦਰਜ ਕਰ ਲਿਆ, ਜਿਹਦੇ ਵਿੱਚ ਦਸ ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ ਤੇ ਬਾਕੀ ਕੁਝ ਅਣਪਛਾਤੇ ਨੇ। ਤੇ ਅਸੀਂ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ, ਉਹਨਾਂ ਕੋਲੋਂ ਅਸੀਂ ਇੱਕ ਤਾਂ ਵਰਨਾ ਕਾਰ ਹੈ ਜਿਹਦੇ ਤੇ ਉਹ ਲੜਾਈ ਝਗੜਾ ਕਰਨ ਆਏ ਸੀ, ਉਹ ਵੀ ਬਰਾਮਦ ਕਰ ਲਈ ਅਤੇ ਉਸ ਤੋਂ ਇਲਾਵਾ ਉਹਨਾਂ ਕੋਲੇ ਤੇਜ਼ ਧਾਰ ਮਾਰੂ ਹਥਿਆਰ ਸੀਗੇ, ਜਿਵੇਂ ਗੰਡਾਸੇ ਸੀ, ਕਿਰਪਾਨਾਂ ਸੀ, ਹੋਰ ਡਾਂਗਾ ਵਗੈਰਾ ਸੀ, ਹੋਰ ਇਸ ਤਰੀਕੇ ਦਾ ਉਹਨਾਂ ਕੋਲ ਸੀਗਾ ਤੇ ਅਸੀਂ ਉਹ ਵੀ ਉਹਨਾਂ ਤੋਂ ਰਿਕਵਰ ਕਰ ਲਿਆ।
ਕਿਹੜੀ ਜਗ੍ਹਾ ਤੇ ਬੰਨਿਆ ਗਿਆ ਟਾਈਮ?
ਸਰ, ਕੋਈ ਜਾਨੀ ਹਮਲਾ ਤਾਂ ਨਹੀਂ ਹੋਇਆ?
ਹਾਂਜੀ।
ਕਿਹੜੀ ਜਗ੍ਹਾ ਤੇ ਬੰਨਿਆ ਗਿਆ ਸੀ ਟਾਈਮ?
ਇਹ ਦੇਖ, ਇਹਨਾਂ ਨੇ ਟਾਈਮ ਤਾਂ ਜਿਹੜਾ ਅ, ਬੰਨ ਅ, ਕੀਤਾ ਸੀ, ਇਹ ਥਾਣਾ ਕੈਂਟ ਦੇ ਏਰੀਆ ਵਿੱਚੋਂ ਅਸੀਂ ਇਹ ਗ੍ਰਿਫਤਾਰ ਕੀਤੇ ਨੇ, ਪਰ ਇਹਨਾਂ ਨੇ ਜਿਹੜਾ ਟਾਈਮ ਪਹਿਲਾਂ ਬੰਨਿਆ ਸੀਗਾ, ਉਹ ਇੱਥੇ ਪਰਲ ਦੀ ਇੱਕ ਜਗ੍ਹਾ ਹੈਗੀ ਆ, ਖਾਲੀ ਜਗ੍ਹਾ ਹੈਗੀ, ਉੱਥੋਂ ਦਾ ਟਾਈਮ ਬੰਨਿਆ ਸੀਗਾ। ਇਹ ਆਪਸ 'ਚ ਹੀ ਮੁੰਡੇ ਸੀ, ਇਹਨਾਂ ਦੀ ਕਿਸੇ ਵਜ੍ਹਾ ਕਰਕੇ ਆਪਸੀ ਕੋਈ ਲੜਾਈ ਸੀ, ਉਸ ਦਾ ਟਾਈਮ ਬੰਨ ਕੇ ਉਹ ਲੜਾਈ ਝਗੜਾ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਪੁਰਾਣੇ ਮੁਕੱਦਮੇ ਵੀ ਤੇ ਕਿਸੇ ਇਸ ਤਰ੍ਹਾਂ ਦੀ ਗੱਲ?
ਮੁਕੱਦਮਾ ਹੁਣ ਅਸੀਂ ਇਹਨਾਂ ਦੇ ਦਰਜ ਕੀਤਾ ਹੈ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ ਸਾਰਾ ਕੇਸ, ਇਹਨਾਂ ਦਾ ਪਾਸਟ ਰਿਕਾਰਡ ਕੀ ਹੈਗਾ ਤੇ ਜਿਨ੍ਹਾਂ ਨਾਲ ਕੋਈ ਹੋਰ ਲੜਾਈ ਝਗੜਾ ਕਰ ਰਹੇ ਸੀਗੇ ਉਹ ਵੀ ਕੌਣ ਆ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ। ਤੇ ਇਸ ਤੋਂ ਇਲਾਵਾ ਸਾਡੀ ਇਹ ਮੀਡੀਆ ਰਾਹੀਂ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਜੀ, ਇੱਕ, ਆਪਣੇ ਬੱਚਿਆਂ ਨੂੰ ਕੋਈ ਇਸ ਤਰੀਕੇ ਦੀਆਂ ਇਹਨਾਂ ਨੂੰ ਸਮਝਾਇਆ ਜਾਵੇ ਵੀ ਇਸ ਤਰੀਕੇ ਦੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ, ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਅ, ਜਿਸ ਤਰੀਕੇ ਦੇ ਉਹਨਾਂ ਕੋਲੋਂ ਹਥਿਆਰ ਤੇ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ, ਉਹ ਠੀਕ ਇਮੀਡੀਏਟ ਪੁਲਿਸ ਐਕਸ਼ਨ ਹੋ ਗਿਆ ਉਸ ਤੇ ਤੇ ਕਾਫੀ ਜ਼ਿਆਦਾ ਅਗਰ ਇਸ ਤਰੀਕੇ ਦੀ ਕੋਈ ਹੋ ਜਾਂਦੀ ਤਾਂ ਹੋਰ ਵੀ ਜਿਹੜੀ ਮਾੜੀ ਘਟਨਾ ਸੀ ਉਹ ਵੀ ਅਮਲ ਵਿੱਚ ਆ ਸਕਦੀ ਸੀ। ਇਸ ਕਰਕੇ ਪੇਰੈਂਟਸ ਨੂੰ ਵੀ ਸਾਡੀ ਇਹੀ ਅਪੀਲ ਹੈ ਵੀ ਬੱਚਿਆਂ ਨੂੰ ਵੀ ਸਮਝਾਇਆ ਜਾਵੇ, ਖਾਸ ਧਿਆਨ ਰੱਖਿਆ ਜਾਵੇ, ਤਾਂ ਜੋ ਇਦਾਂ ਦੀਆਂ ਕੋਈ ਇਨਸੀਡੈਂਟਸ ਆ ਉਹਨਾਂ ਨੂੰ ਪਹਿਲਾਂ ਹੀ ਪ੍ਰੀਵੈਂਟ ਕੀਤਾ ਜਾ ਸਕੇ।
ਦੂਜੀ ਪਾਰਟੀ ਦੇ ਕਿਸ ਤਰ੍ਹਾਂ ਐਕਸ਼ਨ ਲਿਆ ਜਾਊਗਾ ਜੀ?
ਬਿਲਕੁਲ ਜੀ, ਸਾਰਿਆਂ ਤੇ ਅਸੀਂ ਇਸੇ ਕਰਕੇ ਦਸ ਜਣਿਆਂ ਤੇ ਅਸੀਂ ਬਾਈ ਨੇਮ ਮੁਕੱਦਮਾ ਦਰਜ ਕੀਤਾ ਜੀ, ਬਾਕੀ ਅਣਪਛਾਤੇ ਰੱਖੇ ਨੇ ਤੇ ਜਿੱਦਾਂ ਹੀ ਅਸੀਂ ਸਾਰਿਆਂ ਨੂੰ ਅਰੈਸਟ ਕਰਾਂਗੇ, ਜਿਹੜੇ ਅਣ- ਅਣਪਛਾਤੇ ਨੇ ਉਹ ਵੀ ਆਇਡੈਂਟੀਫਾਈ ਕਰਾਂਗੇ, ਆਇਡੈਂਟੀਫਾਈ ਕਰਕੇ ਸਾਰਿਆਂ ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਇਹ ਸਰ, ਕੀ ਪੂਰਾ ਮਾਮਲਾ ਕੀ ਸੀ, ਕੀ ਕਾਰਨ ਕੀ ਸਮਝ?
ਦੇਖੋ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ, ਉਹ ਇਹੀ ਸਾਹਮਣੇ ਆਇਆ ਹੈ ਕਿ ਇਹਨਾਂ ਦੇ ਆਪਸੀ ਜਿੱਦਾਂ ਕੋਈ ਪਿੰਡਾਂ ਦੇ ਵਿੱਚ ਕਿਸੇ ਦੀ ਮਾੜੀ ਮੋਟੀ ਮੁੰਡਿਆਂ ਦੀ ਆਪਸੀ ਕੋਈ ਲਾਗ ਡਾਟ ਹੁੰਦੀ ਆ, ਉਹ ਹੁੰਦੀ ਆ, ਉਦਾਂ ਦਾ ਹੀ ਸੀਗਾ। ਤੇ ਬਸ ਇਦਾਂ ਹੀ ਇਹਨਾਂ ਨੇ ਇੱਕ ਅ, ਤੁਸੀਂ ਲਾ- ਕਹਿ ਸਕਦੇ ਹੋ ਕਿ ਅਣਜਾਣਪੁਣੇ ਜਾਂ ਬਚਪਨੇ ਦੇ ਵਿੱਚ ਜਿੱਦਾਂ ਮੁੰਡੇ ਕਰਦੇ ਆ, ਟਾਈਮ ਬੰਨ ਲਿਆ, ਟਾਈਮ ਇਹਨਾਂ ਨੇ ਉੱਥੇ ਮਾਰੂ ਹਥਿਆਰ ਲੈ ਕੇ ਆਏ ਸੀਗੇ। ਤਾਂ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਐਗਜ਼ੈਕਟ ਵਜ੍ਹਾ ਰੰਜਿਸ਼ ਕੀ ਸੀਗੀ, ਤਾਂ ਅਕੋਰਡਿੰਗਲੀ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।